ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਕੱਕੜ, ਤਹਿਸੀਲ ਚੋਗਾਵਾਂ, ਲੋਪੋਕੇ, ਤਹਿਸੀਲ ਲੋਪੋਕੇ ਤੇ ਡਿਸਟ੍ਰਿਕਟ ਅੰਮ੍ਰਿਤਸਰ।
ਲੋਪੋਕੇ ਲੋਪੋਕੇ,
ਅੱਜ ਦੀ ਵੀਡੀਓ ਭਾਈ ਤੁਹਾਨੂੰ ਆਪਾਂ ਦੋ ਵਹਿੜਾਂ ਦਿਖਾਉਣੀਆਂ ਵਾ, ਚੰਗੇ ਕੱਦ ਕਾਠ ਵਾਲੀਆਂ ਤੇ ਚੰਗੇ ਮਿਲਕ ਰਿਕਾਰਡ ਵਾਲੀਆਂ ਵਾ। ਇੱਕ ਬਿਲਕੁਲ ਗੱਭਣ ਤਿਆਰ ਆ ਤੇ ਇੱਕ ਤੋਕੜ ਆ ਤੇ ਡੇਢ ਕੁ ਮਹੀਨੇ ਦੀ ਬਣੀ ਆ। ਬਾਈ ਕਹਿੰਦਾ ਕਿ ਉਹਦੀ ਆਪਾਂ ਕੋਈ ਗਾਰੰਟੀ ਨਹੀਂ ਆ। ਤੇ ਆਪਾਂ ਪਹੁੰਚੇ ਆ ਜਸਬੀਰ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਭਾਈ?
ਕਿਰਪਾ ਵਾਹਿਗੁਰੂ ਦੀ। ਹੋਰ ਠੀਕ ਠਾਕ ਪਰਿਵਾਰ?
ਸਭ ਠੀਕ ਠਾਕ, ਠੀਕ ਵਧੀਆ ਸਭ ਸਭ।
ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਂ ਪਿੰਡ ਕੱਕੜ ਜੇ।
ਅੱਛਾ ਜੀ।
ਤੇ ਨਾਂ ਜਸਵੀਰ ਸਿੰਘ।
ਠੀਕ ਹੈ ਜੀ।
ਤਹਿਸੀਲ ਲੋਪੋਕੇ।
ਠੀਕ ਹੈ।
ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ। ਤੇ ਫੋਨ ਨੰਬਰ ਵੀ ਬੋਲ ਦਿਓ ਆਪਣਾ।
ਹੁਣ ਅਠਾਨਵੇਂ ਇੱਕ ਸੌ ਅਠਤਾਲੀ ਉਣੰਜਾ ਅੱਠ ਸੌ ਪੈਂਤੀ।
ਠੀਕ ਹੈ ਜੀ। ਠੀਕ ਹੈ, ਕਰੀ ਸ਼ੁਰੂਆਤ।
ਹਾਂਜੀ।
ਲਓ ਬਾਈ ਜੀ, ਪਹਿਲੇ ਨੰਬਰ ਤੇ ਐਰ ਸ਼ਹਿਰ ਦਿਖਾਉਂਦੇ ਤੁਹਾਨੂੰ, ਬਿਲਕੁਲ ਗੱਭਣ ਤਿਆਰ ਆ। ਤੇ ਬਾਈ ਹੁਣਾਂ ਦਾ ਵਪਾਰ ਦਾ ਹੀ ਕੰਮ ਆ ਤੇ ਚੰਗੇ ਪਸ਼ੂ ਹੁੰਦੇ ਆ ਤੇ ਚੰਗੇ ਮਿਲਕ ਰਿਕਾਰਡ ਵਾਲੇ ਹੁੰਦੇ ਆ ਤੇ ਬਿਲਕੁਲ ਜਾਇਜ਼ ਮੁੱਲ ਹੁੰਦੇ ਇਹਨਾਂ ਦੇ।
ਖੋਲੀ ਖੋਲੀ।
ਦੱਸਿਓ ਬਾਈ ਇਹਦੀ ਨਹੀਂ ਡਿਟੇਲ ਦੱਸਿਓ, ਕਿੰਨਵਾਂ ਸੂਆ ਸੂਣਾ ਨੇ?
ਇਹ ਭਾਈ ਦੇ ਮਰਾ ਘਰ ਵਾਲੇ ਦੇ ਦੂਜਾ ਆਂਦੇ ਸੀ, ਅਸੀਂ ਤੀਜਾ ਮੰਨਦੇ, ਤੀਜਾ ਮੰਨ ਲਈਏ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਦੁੱਧ ਨੇ ਪਿਛਲੇ ਸੂਏ ਸਤਾਰਾਂ ਅਠਾਰਾਂ ਲੀਟਰ ਭਰਿਆ।
ਅੱਛਾ ਜੀ, ਤੇ ਕਿੰਨਾ ਕੁ ਟਾਈਮ ਖੜਦੀ ਹੈ ਇਹ?
ਇਹ ਹਫ਼ਤੇ ਦੇ ਅੰਦਰ ਬਾਹਰ ਸੂਪੂਗੀ, ਹਫ਼ਤਾ ਲੈ ਜੇ, ਦਸ ਦਿਨ ਲੈ ਜੇ, ਬਾਕੀ ਕੋਈ ਹੁੰਦਾ ਦਿਨ ਤਾਜ਼ਾ ਹੀ ਆ ਜੇ ਇਹਨਾਂ ਦਾ, ਇੱਕ ਤਾਂ ਵੱਧ ਵੀ ਹੋ ਸਕਦਾ, ਘੱਟ ਵੀ ਹੋ ਸਕਦਾ।
ਠੀਕ ਹੈ, ਠੀਕ ਹੈ ਜੀ। ਖੋਲੋ ਫਿਰ, ਖੋਲ ਕੇ ਵਿਖਾਈਏ। ਹਾਂਜੀ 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 ਚਲੋ ਇੱਕ ਅੱਧਾ ਦਿਨ ਵੱਧ ਘੱਟ ਵੀ ਹੋ ਸਕਦਾ। ਬਾਕੀ ਢਿੱਲਾਂ ਢੁੱਲਾਂ ਤੁਸੀਂ ਦੇਖ ਸਕਦੇ ਜੇ, ਬਹੁਤ ਐ ਬਹੁਤ ਜ਼ਿਆਦਾ ਇਹਨਾਂ ਅਡਰ ਕੁਆਲਿਟੀ ਬਣ ਜਾਂਦੀ ਢਿੱਲਾਂ, ਤੁਸੀਂ ਚੈੱਕ ਕਰ ਸਕਦੇ ਜੇ।
ਹਾਂ,
ਤੇ ਅੱਜ ਹੁਣ ਤੁਹਾਨੂੰ ਖੋਲ ਕੇ ਵਿਖਾਉਂਦੇ ਆ। ਖੋਲੋ ਵੀਰ ਜੀ। ਹਾਂਜੀ ਬਾਈ ਜੀ, ਤੁਸੀਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਜੇ। ਤੇ ਇਹ ਸ਼ਹਿਰ ਦੇ ਵਿੱਚ ਆ ਗਈ ਤੇ ਚੰਗੇ ਮਿਲਕ ਰਿਕਾਰਡ ਵਾਲੀ ਆ ਤੇ ਚੰਗੇ ਕੱਦ ਕਾਠ ਵਾਲੀ ਆ। ਤੇ ਅਡਰ ਕੁਆਲਿਟੀ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ ਤੇ ਥਣਾਂ ਦਾ ਸਾਈਜ਼ ਕਿਹਾ ਵੀ ਬਹੁਤ ਚੰਗਾ ਵਾ ਇਹਦਾ। ਤੇ ਪਿਛਲੇ ਸੂਏ ਦਾ ਕੋਈ ਸਤਾਰਾਂ ਅਠਾਰਾਂ ਲੀਟਰ ਵੀਰ ਕਹਿੰਦਾ ਕਿ ਮਿਲਕ ਰਿਕਾਰਡ ਹੈਗਾ ਇਹਦਾ। ਬਾਕੀ ਅਜੇ ਸੂਣ ਤੱਕ ਹਵਾਨਾ ਚੰਗਾ ਭਰ ਲੂਗੀ, ਢਿੱਲਾਂ ਢੁੱਲਾਂ ਬਹੁਤ ਜ਼ਿਆਦਾ ਵਾ ਹਵਾਨੇ ਵਿੱਚ। ਕੀ ਮੁੱਲ ਕਰਨਾ ਭਾਜੀ ਫਿਰ ਇਹਦਾ?
ਮੁੱਲ ਤੇ ਭਾਜੀ ਇਹਦਾ ਪੰਤਾਲੀ ਜੇ।
ਅੱਛਾ ਜੀ, ਜਾਇਜ਼ ਜਾਇਜ਼ ਕਰੀਏ।
ਜੈ ਜੈ ਜੇ ਦੇ ਦਾਂਗੇ ਤੇ ਮਤਲਬ ਚਾਲੀ ਦੀ, ਚਾਲੀ ਹਜ਼ਾਰ ਦੀ ਦੇ ਦਾਂਗੇ।
ਚਾਲੀ ਹਜ਼ਾਰ ਦੀ। ਲਓ ਬਾਈ ਜੀ, ਚਾਲੀ ਹਜ਼ਾਰ ਦੀ ਤੇ ਚੰਗੇ ਕੱਦ ਕਾਠ ਵਾਲੀ ਤੇ ਚੰਗੇ ਮਿਲਕ ਰਿਕਾਰਡ ਵਾਲੀ ਆ। ਐਰ ਸ਼ਹਿਰ ਦੇ ਵਿੱਚ ਬਿਲਕੁਲ ਠੰਡੀ ਸੀਲ ਆ। ਤੇ ਬਾਈ ਕੋਲ ਬਹਿਣਾ ਤੇ ਤਿੰਨ ਹੀ ਆ ਸਾਡੇ ਲਗਭਗ ਹੀ ਸੇਲ ਹੋ ਗਈ ਆ। ਇਹ ਵੀ ਚੰਗੀ ਹੀ ਆ, ਐਰ ਸ਼ਹਿਰ ਦੇ ਵਿੱਚ ਹੀ ਆ। ਤੇ ਆਜੋ ਹੁਣ ਤੁਹਾਨੂੰ ਇੱਕ ਫਾਰਮ ਵਾਲੀ ਵਹਿੜ ਦਿਖਾਉਂਦੇ ਹਾਂ, ਚੰਗੇ ਕੱਦ ਕਾਠ ਵਾਲੀ ਆ। ਦੱਸਿਓ ਬਾਈ ਇਹਦੀ ਡਿਟੇਲ।
ਇਹ ਭਾਈ ਦੂਜਾ ਸੂਆ ਸੂਈ ਜੇ, ਹੈ ਤੋਕੜ ਜੇ, ਦੁੱਧ ਦੇ ਥੱਲੇ ਗਿਆਰਾਂ ਲੀਟਰ ਹੋਊਗਾ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਤੇ ਡੇਢ ਕੁ ਮਹੀਨਾ ਹੋ ਗਿਆ ਇਹਨੂੰ ਬਣੀ ਨੂੰ, ਪਰ ਬੰਦ ਦੀ ਕੋਈ ਗਰੰਟੀ ਨਹੀਂ ਹੈਗੀ ਆਪਣੇ ਕੋਲ, ਜਿਸ ਤਰ੍ਹਾਂ ਆਈ ਕਿ ਇਹਨੇ ਘਰ ਵਾਲੇ ਆਖਿਆ ਉਸ ਤਰ੍ਹਾਂ ਹੀ ਆ ਗਈ ਆ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਹਾਂਜੀ, ਬਾਕੀ ਇਹ ਕਿ ਕਿਸੇ ਵੀਰ ਭਰਾ ਕੋਈ ਡਾਕਟਰ ਚੰਗਾ ਹੋਊਗਾ ਡੇਢ ਮਹੀਨੇ ਵਾਲਾ ਚੈੱਕ ਕਰਨ ਵਾਲਾ, ਤਾਂ ਉਹਨੂੰ ਤੁਸੀਂ ਲਿਆ ਕੇ ਚੈੱਕ ਕਰਾ ਸਕਦੇ ਜੇ।
ਡਾਕਟਰ ਚੰਗਾ ਉਹ ਆਪਣੇ ਚੈੱਕ ਕਰਾ ਸਕਦਾ ਖੜ ਕੇ, ਚੈੱਕ ਕਰਾ ਸਕਦਾ ਆਪਣੇ ਕੋਈ, ਪਰ ਅਸੀਂ ਤੋਕੜਾਂ ਦੇ ਮੁੱਲ 'ਚ ਹੀ ਦੇਣੀ ਇਹਨੂੰ, ਉਸੇ ਤਰ੍ਹਾਂ ਹੀ ਦੇਣੀ ਆ ਫੰਡਰਾਂ ਦੇ ਵਿੱਚ ਹੀ।
ਤੇ ਹਾਂਜੀ ਹਾਂਜੀ, ਚੰਗੇ ਕੱਦ ਕਾਠ ਵਾਲੀ। ਹਾਂਜੀ, ਤੇ ਸੱਜਰ ਨੇ ਕਿੰਨਾ ਕੁ ਚਵਾਇਆ ਦੁੱਧ?
ਸੱਜਰ ਨੇ ਸਤਾਈ ਲੀਟਰ ਤੋਂ ਅਠਾਈ ਚ ਆਇਆ।
ਠੀਕ ਹੈ ਠੀਕ ਹੈ ਜੀ। ਖੋਲੋ ਫਿਰ, ਖੋਲ ਕੇ ਵਿਖਾਈਏ ਇਹਨੂੰ। ਲਓ ਬਾਈ ਜੀ, ਫਾਰਮ ਵਾਲੀ ਵੈੜ ਬਹੁਤ ਤਗੜੇ ਕੱਦ ਕਾਠ ਵਾਲੀ ਆ ਤੇ ਸੱਜਰ ਨੇ ਦੁੱਧ ਕੋਈ ਸਤਾਈ ਅਠਾਈ ਲੀਟਰ ਭਰਿਆ ਵਾ ਤੇ ਹੁਣ ਇਸ ਟਾਈਮ ਤੇ ਜਿਹੜਾ ਹੈਗਾ ਗਿਆਰਾਂ ਲੀਟਰ ਬਿਲਕੁਲ ਤਿਆਰ ਦੁੱਧ ਆ। ਮਹਾਰਾਜ ਜੀ। ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਜੇ ਤੁਸੀਂ, ਬਹੁਤ ਤਗੜੇ ਕੱਦ ਕਾਠ ਦੀ ਮਾਲਕਣ ਆ। ਤੇ ਤੁਹਾਨੂੰ ਲਾਗੇ ਤੋਂ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਕਿਆ ਵੀ ਚੈੱਕ ਕਰਾਉਂਦੇ ਆ। ਹਾਂਜੀ ਵੀਰ ਜੀ, ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੀ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਸ਼ਾਨਦਾਰ ਆ। ਤੇ ਡੇਢ ਕੁ ਮਹੀਨਾ ਬਣੀ ਨੂੰ ਵੀ ਹੋਇਆ ਵਾ ਤੇ ਸੱਜਰ ਨੇ ਦੁੱਧ ਕੋਈ ਸਤਾਈ ਅਠਾਈ ਲੀਟਰ ਭਰਿਆ ਵਾ। ਤੇ ਕਿੰਨਾ ਕੁ ਮੁੱਲ ਕਰਨਾ ਭਾਈ ਇਹਦਾ ਫਿਰ?
ਮੁੱਲ ਇਹਦਾ ਭਾਜੀ ਪੰਜੀ ਹਜ਼ਾਰ ਦੇ।
ਜਾਇਜ਼ ਜਿਹਾ ਕਰ ਦਈਏ ਲੈਣ ਦੇਣ ਵਾਲਾ ਹੀ।
ਲੈਣ ਦੇ ਬਾਈ ਹਜ਼ਾਰ ਦੀ ਦੇ ਦਾਂਗੇ।
ਬਾਈ ਹਜ਼ਾਰ ਦੀ।
ਹਾਂਜੀ।
ਲਓ ਬਾਈ, ਚੰਗੇ ਕੱਦ ਕਾਠ ਵਾਲੀ ਤੇ ਚੰਗੇ ਮਿਲਕ ਰਿਕਾਰਡ ਵਾਲੀ, ਬਿਲਕੁਲ ਜਾਇਜ਼ ਮੁੱਲ ਕੀਤਾ ਵੀਰ ਨੇ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।